Smila Tutorials ਵਿੱਚ ਤੁਹਾਡਾ ਸਵਾਗਤ ਹੈ। ਜੇਕਰ ਤੁਸੀਂ ਅਜੇ ਤੱਕ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤੇ ਕਿਰਪਾ ਕਰਕੇ ਇਸ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਅਤੇ ਬੈਲ ਆਈਕਨ ਨੂੰ ਪ੍ਰੈਸ ਕਰਨਾ ਨਾ ਭੁੱਲੋ, ਤਾਂ ਜੋ ਤੁਹਾਨੂੰ ਸਾਡੀਆਂ ਨਵੀਂ ਵੀਡੀਓਜ਼ ਦੇ ਨੋਟੀਫਿਕੇਸ਼ਨ ਨਾਲੋਂ ਨਾਲ ਮਿਲਦੇ ਰਹਿਣ। ਮੈਂ BrijRaj, ਕੰਪਿਊਟਰ ਫੈਕਲਟੀ। ਅੱਜ ਅਸੀਂ ਵਿਸ਼ਾ ਕੰਪਿਊਟਰ ਸਾਇੰਸ, ਜਮਾਤ:7ਵੀਂ, ਪਾਠ-2 ਵਿੰਡੋਜ਼ ਐਕਸਪਲੋਰਰ ਵਿੱਚ ਇਸ ਪਾਠ ਦੇ ਛੋਟੇ ਉੱਤਰਾਂ ਵਾਲੇ ਪ੍ਰਸ਼ਨ ਅਤੇ ਵੱਡੇ ਉੱਤਰਾਂ ਵਾਲੇ ਪ੍ਰਸ਼ਨ ਪੜ੍ਹਾਂਗੇ। ਤੇ ਇਹ ਪਾਠ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਵਿੰਡੋਜ਼ ਐਕਸਪਲੋਰਰ ਬਾਰੇ ਦੱਸਣਾ ਚਾਹਾਂਗਾ ਕਿ ਵਿੰਡੋਜ਼ ਐਕਸਪਲੋਰਰ ਨੂੰ ਫਾਈਲ ਐਕਸਪਲੋਰਰ ਵੀ ਕਿਹਾ ਜਾਂਦਾ ਹੈ। ਇਹ ਵਿੰਡੋਜ਼ ਐਕਸਪਲੋਰਰ ਆਪਰੇਟਿੰਗ ਸਿਸਟਮ ਦੀ ਇੱਕ ਐਪਲੀਕੇਸ਼ਨ ਹੈ। ਇਹਦੀ ਵਿੰਡੋ ਤੁਹਾਨੂੰ ਨੀਚੇ ਨਜ਼ਰ ਆ ਰਹੀ ਹੈ। ਇਹ 'ਚ ਦੋ ਪੇਨ ਹੁੰਦੇ ਨੇ, ਤੇ ਲੈਫਟ ਪੇਨ ਤੇ ਰਾਈਟ ਪੇਨ। ਜਿਹੜਾ ਲੈਫਟ ਪੇਨ ਹੈ, ਉਹ ਸਾਡੀਆਂ ਜਿੰਨੀ ਵੀ ਕੰਪਿਊਟਰ ਡਰਾਈਵਸ ਹੈ, ਫੋਲਡਰਸ ਹੈ, ਉਹਨਾਂ ਨੂੰ ਦਿਖਾਉਂਦਾ ਹੈ, ਤੇ ਰਾਈਟ ਸਾਈਡ ਤੇ ਜਿਹੜੀ ਤੁਸੀਂ ਡਰਾਈਵ ਜਾਂ ਫੋਲਡਰ ਸਿਲੈਕਟ ਕੀਤਾ ਹੈ, ਉਹਦੇ ਕੰਟੈਂਟ ਨੂੰ ਦਿਖਾਉਂਦਾ ਹੈ। ਤੇ ਪਹਿਲਾਂ ਗੱਲ ਕਰਦੇ ਹਾਂ ਛੋਟੇ ਉੱਤਰਾਂ ਵਾਲੇ ਪ੍ਰਸ਼ਨ। ਤੇ ਪਹਿਲਾ ਪ੍ਰਸ਼ਨ ਹੈ, ਵਿੰਡੋ ਐਕਸਪਲੋਰਰ ਵਿੱਚ ਕਿੰਨੇ ਪੇਨ ਹੁੰਦੇ ਹਨ, ਉਹਨਾਂ ਦੇ ਨਾਮ ਲਿਖੋ। ਪੇਨ ਮਤਲਬ ਕਿੰਨੇ ਭਾਗ ਹੁੰਦੇ ਨੇ ਜਾਂ ਕਿੰਨੇ ਹਿੱਸੇ ਹੁੰਦੇ ਨੇ। ਵਿੰਡੋਜ਼ ਐਕਸਪਲੋਰਰ ਦੇ ਦੋ ਪੇਨ ਹੁੰਦੇ ਹਨ। ਨੰਬਰ 1, ਖੱਬਾ ਪੇਨ। ਖੱਬਾ ਪੇਨ ਡਰਾਈਵਸ ਅਤੇ ਫੋਲਡਰਸ ਨੂੰ ਦਿਖਾਉਂਦਾ ਹੈ। ਡਰਾਈਵਸ ਮਤਲਬ ਕਿ ਤੁਹਾਡੇ ਕੰਪਿਊਟਰ 'ਚ ਮੰਨ ਲਓ ਹਾਰਡ ਡਿਸਕ ਲੱਗੀ ਹੈ, ਉਸ ਹਾਰਡ ਡਿਸਕ ਦੇ ਤਿੰਨ ਪਾਰਟੀਸ਼ਨ ਹੈ, C, D, E। ਇਸ ਤੋਂ ਇਲਾਵਾ ਤੁਸੀਂ ਪੈਨ ਡਰਾਈਵ ਵੀ ਲਗਾਈ ਦੀ ਹੈ, ਮੰਨ ਲਓ F ਹੈਗੀ ਹੈ, CD writer ਲਗਾਇਆ ਦਾ, ਮੰਨ ਲਓ G ਹੈਗਾ। ਮਤਲਬ ਕਿ ਉਹ ਜਿਹੜੀਆਂ ਡਰਾਈਵਸ ਹੈ ਖੱਬੇ ਪੇਨ 'ਚ ਦਿਖਾਈ ਦੇਣਗੀਆਂ। ਉਸ ਤੋਂ ਇਲਾਵਾ ਫੋਲਡਰ, ਜਿਵੇਂ ਕਿ ਆਪਾਂ ਕਹਿ ਸਕਦੇ ਹਾਂ ਡੈਸਕਟਾਪ, ਡਾਊਨਲੋਡਸ, ਮਾਈ ਡਾਕੂਮੈਂਟਸ, ਉਹ ਲੈਫਟ ਸਾਈਡ ਤੇ ਦਿਖਾਈ ਦਿੰਦੇ ਨੇ। ਸੱਜਾ ਪੇਨ। ਸੱਜਾ ਪੇਨ ਸਾਨੂੰ ਖੱਬੇ ਪੇਨ ਵਿੱਚੋਂ ਚੁਣੀ ਹੋਈ ਡਰਾਈਵ ਜਾਂ ਫੋਲਡਰ ਦੀ ਸਮੱਗਰੀ ਦਿਖਾਉਂਦਾ ਹੈ। ਮਤਲਬ ਕਿ ਖੱਬੇ ਸਾਈਡ ਤੋਂ ਤੁਸੀਂ ਕੋਈ ਫੋਲਡਰ ਚੁਣ ਲਿਆ ਜਾਂ ਡਰਾਈਵ ਚੁਣ ਲਈ ਹੈ, ਉਹਦਾ ਜਿਹੜਾ ਕੰਟੈਂਟ ਹੈ ਉਹ ਸਾਨੂੰ ਸੱਜੇ ਪਾਸੇ ਨਜ਼ਰ ਆਵੇਗਾ। ਤੇ ਵਿੰਡੋਜ਼ ਐਕਸਪਲੋਰਰ ਜਿਹੜਾ ਹੈ, ਉਹਦੀ ਵਿੰਡੋ ਕੁਝ ਇਸ ਤਰ੍ਹਾਂ ਨਜ਼ਰ ਆਉਂਦੀ ਹੈ। ਤੁਸੀਂ ਦੇਖ ਸਕਦੇ ਹੋ ਕਿ ਲੈਫਟ ਸਾਈਡ ਤੇ Quick Access, OneDrive, This PC, 3D object, desktop, document, ਨੀਚੇ local disk C, D, E, network ਨਜ਼ਰ ਆ ਰਿਹਾ ਹੈ। ਇਹ ਖੱਬਾ ਪਾਸਾ ਹੈ। ਇਹਦੇ ਸੱਜੇ ਪਾਸੇ ਮੰਨ ਲਓ ਲੋਕਲ ਡਿਸਕ C ਤੇ ਮੈਂ ਕਲਿੱਕ ਕੀਤਾ ਹੋਇਆ ਤੇ ਲੋਕਲ ਡਿਸਕ C ਦੀ ਜਿਹੜੀ ਸਮੱਗਰੀ ਹੈ ਉਹ ਸੱਜੇ ਪਾਸੇ ਰਾਈਟ ਪੇਨ ਵਿੱਚ ਨਜ਼ਰ ਆ ਰਹੀ ਹੈ। ਦੂਜਾ ਪ੍ਰਸ਼ਨ ਹੈ, ਵਿੰਡੋਜ਼ ਐਕਸਪਲੋਰਰ ਦੇ ਵੱਖ-ਵੱਖ ਭਾਗਾਂ ਦੇ ਨਾਮ ਲਿਖੋ। ਵਿੰਡੋਜ਼ ਐਕਸਪਲੋਰਰ ਦੇ ਵੱਖ-ਵੱਖ ਭਾਗਾਂ ਦੇ ਨਾਮ ਹੇਠ ਲਿਖੇ ਅਨੁਸਾਰ ਹਨ। ਵਿੰਡੋਜ਼ ਐਕਸਪਲੋਰਰ ਦੀ ਵਿੰਡੋ ਕੁਝ ਇਸ ਤਰ੍ਹਾਂ ਨਜ਼ਰ ਆਉਂਦੀ ਹੈ। ਸਭ ਤੋਂ ਉੱਪਰ ਟਾਈਟਲ ਬਾਰ ਨਜ਼ਰ ਆਉਂਦੀ ਹੈ। ਟਾਈਟਲ ਬਾਰ ਐਪਲੀਕੇਸ਼ਨ ਦਾ ਨਾਮ ਦੱਸਦੀ ਹੈ ਕਿ ਅਸੀਂ ਵਿੰਡੋ ਐਕਸਪਲੋਰਰ 'ਚ ਕੰਮ ਕਰ ਰਹੇ ਹਾਂ। ਬੈਕ ਅਤੇ ਫਾਰਵਰਡ ਬਟਨ। ਬੈਕ ਦਾ ਮਤਲਬ ਪਿੱਛੇ ਆਣਾ, ਫਾਰਵਰਡ ਮਤਲਬ ਅਗਲੇ ਆਪਸ਼ਨਸ ਤੇ ਜਾਣਾ, ਜਿਹੜੀਆਂ ਅਗਲੀਆਂ ਡਰਾਈਵ ਜਾਂ ਫੋਲਡਰ ਤੁਸੀਂ ਓਪਨ ਕੀਤੇ ਹੋਏ ਨੇ। Number 3, address bar. Address bar ਦੱਸਦੀ ਹੈ ਕਿ ਅਸੀਂ ਕਿਹੜੀ ਐਪਲੀਕੇਸ਼ਨ 'ਚ ਕੰਮ ਕਰ ਰਹੇ ਹਾਂ, ਜਿਵੇਂ ਕਿ ਇੱਥੇ ਐਡਰੈਸ ਬਾਰ 'ਚ ਲਾਇਬ੍ਰੇਰੀ ਲਿਖਿਆ ਨਜ਼ਰ ਆ ਰਿਹਾ ਹੈ। Number 4, search box. Computer ਵਿੱਚੋਂ ਕਿਸੇ ਆਈਟਮ ਨੂੰ, ਕਿਸੇ ਫੋਲਡਰ ਨੂੰ, ਫਾਈਲ ਨੂੰ ਸਰਚ ਕਰਨਾ ਹੈ ਤੇ ਅਸੀਂ ਉਹਦਾ ਨਾਮ ਇਹ ਸਰਚ ਬਾਕਸ ਉੱਪਰ ਨਜ਼ਰ ਆ ਰਿਹਾ ਹੈ, ਇਹਦੇ ਵਿੱਚ ਟਾਈਪ ਕਰਕੇ ਫਾਈਂਡ ਕਰ ਸਕਦੇ ਹਾਂ। ਨੰਬਰ 5, ਮੀਨੂ ਬਾਰ। ਤੁਸੀਂ ਦੇਖ ਰਹੇ ਹੋ file, edit, view, tools, help, ਇਹਨੂੰ ਮੀਨੂ ਬਾਰ ਬੋਲਦੇ ਹੈ।
ਨੰਬਰ 6, ਟੂਲ ਬਾਰ। ਇਹਦੇ ਨੀਚੇ ਹੀ ਤੁਹਾਨੂੰ ਟੂਲ ਬਾਰ ਨਜ਼ਰ ਆਵੇਗਾ, ਉਹ 'ਚ ਵੱਖ-ਵੱਖ ਆਪਸ਼ਨਸ ਹੋਣਗੇ। Number 7, status bar. Status bar ਸਭ ਤੋਂ ਥੱਲੇ ਨਜ਼ਰ ਆਉਂਦੀ ਹੈ। ਇੱਥੇ ਲਿਖਿਆ ਹੈ ਚਾਰ ਆਈਟਮਸ, ਕਿ ਇਸ ਲਾਇਬ੍ਰੇਰੀ ਨਾਮ ਦੀ ਐਪਲੀਕੇਸ਼ਨ 'ਚ ਫੋਲਡਰ 'ਚ ਚਾਰ ਜਿਹੜੇ ਫਾਈਲਾਂ ਜਾਂ ਫੋਲਡਰ ਪਏ ਹੋਏ ਨੇ। ਤੀਜਾ ਪ੍ਰਸ਼ਨ ਹੈ, ਫਾਈਲ ਅਤੇ ਫੋਲਡਰ ਨੂੰ ਪਰਿਭਾਸ਼ਿਤ ਕਰੋ। ਇਸ ਨੂੰ ਮੈਂ ਟੈਬੂਲਰ ਫਾਰਮ 'ਚ ਸਮਝਾਇਆ। ਉਹ ਕਿਉਂ? ਕਿਉਂਕਿ ਟੈਬੂਲਰ ਫਾਰਮ 'ਚ ਤੁਹਾਨੂੰ ਆਸਾਨੀ ਨਾਲ ਸਮਝ ਆ ਜਾਏਗਾ ਤੇ ਦੋਨਾਂ ਦਾ ਕੰਪੈਰੀਜ਼ਨ ਵੀ ਸਮਝ ਆ ਜਾਏਗਾ। ਤੇ ਫਾਈਲ ਬਾਰੇ ਦੱਸਣਾ ਚਾਹਾਂਗਾ ਕਿ ਤੁਸੀਂ ਕਿਸੇ ਵੀ ਐਪਲੀਕੇਸ਼ਨ 'ਚ ਕੰਮ ਕਰਦੇ ਹੋ, ਚਾਹੇ ਵਰਡ, ਐਕਸਲ, ਪਾਵਰਪੁਆਇੰਟ, ਪੇਂਟ, ਉਹਦੇ ਵਿੱਚ ਜੋ ਵੀ ਤੁਸੀਂ ਬਣਾਉਂਦੇ ਹੋ ਉਹ ਹੁੰਦੀ ਫਾਈਲ। ਤੇ ਜਿਹੜੀ ਫੋਲਡਰ ਹੈ, ਫੋਲਡਰ ਨੂੰ ਡਾਇਰੈਕਟਰੀ ਵੀ ਕਿਹਾ ਜਾਂਦਾ ਹੈ ਤੇ ਫੋਲਡਰ ਯੈਲੋ ਕਲਰ ਦਾ ਹੁੰਦਾ ਹੈ। ਤੇ ਫੋਲਡਰ ਦੇ ਅੰਦਰ ਆਪਾਂ ਜਿੰਨੀ ਮਰਜ਼ੀ ਫਾਈਲਾਂ ਸੇਵ ਕਰ ਸਕਦੇ ਹਾਂ ਤੇ ਸਬ ਫੋਲਡਰ ਵੀ ਸੇਵ ਕਰ ਸਕਦੇ ਹਾਂ। ਤੇ ਜੇਕਰ ਆਪਾਂ ਫਾਈਲ ਦਾ ਪਹਿਲੇ ਪੁਆਇੰਟ ਦੀ ਗੱਲ ਕਰੀਏ ਤਾਂ ਕਹਿ ਸਕਦੇ ਹਾਂ ਫਾਈਲ ਸੰਬੰਧਿਤ ਡਾਟਾ ਜਾਂ ਜਾਣਕਾਰੀ ਦਾ ਸਮੂਹ ਹੈ। ਰਾਈਟ ਸਾਈਡ ਤੇ ਫੋਲਡਰ ਕੰਪਿਊਟਰਾਂ ਤੇ ਫਾਈਲਾਂ ਨੂੰ ਸੰਗਠਿਤ ਕਰਨ ਦਾ ਤਰੀਕਾ ਹੈ ਕਿ ਇੱਦਾਂ ਦੀ ਫਾਈਲਾਂ ਸੇਵ ਕਰਾਂਗੇ, ਫਾਈਲਾਂ ਬਿਖਰ ਜਾਣਗੀਆਂ, ਜਦਕਿ ਫੋਲਡਰ ਦੀ ਮਦਦ ਨਾਲ ਜਿਹੜੀ ਫਾਈਲਾਂ ਉਹ ਸਾਡੀਆਂ ਸੰਗਠਿਤ ਰਹਿ ਸਕਦੀਆਂ ਨੇ, ਇੱਕ ਥਾਂ ਤੇ ਸੇਵ ਰਹਿ ਸਕਦੀਆਂ ਨੇ। ਨੰਬਰ 2, ਫਾਈਲ ਵਿੱਚ ਕੋਈ ਹੋਰ ਫਾਈਲ ਜਾਂ ਫੋਲਡਰ ਸ਼ਾਮਲ ਨਹੀਂ ਹੋ ਸਕਦਾ। ਮੀਨਸ ਕਿ ਫਾਈਲ 'ਚ ਕੋਈ ਹੋਰ ਆਪਾਂ ਫਾਈਲ ਐਡ ਨਹੀਂ ਕਰ ਸਕਦੇ, ਨਾ ਹੀ ਫੋਲਡਰ ਸ਼ਾਮਲ ਕਰ ਸਕਦੇ ਹਾਂ। ਜਦ ਕਿ ਦੂਜੇ ਪਾਸੇ ਰਾਈਟ ਸਾਈਡ ਸੈਕਿੰਡ ਪੁਆਇੰਟ ਹੈ, ਫੋਲਡਰ ਵਿੱਚ ਕੋਈ ਹੋਰ ਫਾਈਲ ਜਾਂ ਫੋਲਡਰ ਸ਼ਾਮਲ ਹੋ ਸਕਦਾ ਹੈ। ਫੋਲਡਰ ਦੇ ਵਿੱਚ ਆਪਾਂ ਫਾਈਲ ਵੀ ਸੇਵ ਕਰ ਸਕਦੇ ਹਾਂ ਤੇ ਫੋਲਡਰ ਤੇ ਸਬ ਫੋਲਡਰ ਵੀ ਸੇਵ ਕਰ ਸਕਦੇ ਹਾਂ। ਨੰਬਰ 3, ਫਾਈਲ ਦੀ ਐਕਸਟੈਂਸ਼ਨ ਹੁੰਦੀ ਹੈ। ਐਕਸਟੈਂਸ਼ਨ ਦਾ ਮਤਲਬ ਆਪਾਂ ਕਿਹੜੇ ਪਲੇਟਫਾਰਮ 'ਚ ਕੰਮ ਕਰ ਰਹੇ ਹਾਂ। ਜਿਵੇਂ ਕਿ ਪੇਂਟ ਵਿੱਚ ਕੰਮ ਕਰਦੇ ਹਾਂ, ਪੇਂਟ ਵਿੱਚ ਫਾਈਲ ਦੀ ਐਕਸਟੈਂਸ਼ਨ ਹੁੰਦੀ ਹੈ .bmp। MS Word 'ਚ ਕੰਮ ਕਰਾਂਗੇ, ਉਹਦੇ 'ਚ ਐਕਸਟੈਂਸ਼ਨ ਹੁੰਦੀ ਹੈ .docx। Notepad 'ਚ ਕੰਮ ਕਰਦੇ ਹਾਂ, ਉਸ ਦੀ ਐਕਸਟੈਂਸ਼ਨ ਹੁੰਦੀ ਹੈ .txt। But ਜਿਹੜਾ ਫੋਲਡਰ ਹੈ, ਇਸ ਦੀ ਕੋਈ ਐਕਸਟੈਂਸ਼ਨ ਨਹੀਂ ਹੁੰਦੀ। ਨੰਬਰ 4, ਫਾਈਲ ਕੰਪਿਊਟਰ ਦੀ ਮੈਮਰੀ ਵਿੱਚ ਥਾਂ ਲੈਂਦੀ ਹੈ। ਜਦੋਂ ਫਾਈਲ ਨੂੰ ਸੇਵ ਕਰੋਗੇ, ਉਹ ਸਾਈਜ਼ ਲਵੇਗੀ, ਸਪੇਸ ਲਵੇਗੀ, ਕੋਈ KB ਵਿੱਚ ਜਾਂ MB 'ਚ। ਜਦਕਿ ਰਾਈਟ ਸਾਈਡ ਤੇ ਫੋਲਡਰ ਕੰਪਿਊਟਰ ਦੀ ਮੈਮਰੀ ਵਿੱਚ ਥਾਂ ਨਹੀਂ ਲੈਂਦਾ। ਤੇ ਫੋਲਡਰ ਦਾ ਸਾਈਜ਼ ਕਿਹਦੇ ਤੇ ਡਿਪੈਂਡ ਕਰਦਾ ਹੈ ਕਿ ਤੁਸੀਂ ਫੋਲਡਰ ਦੇ ਅੰਦਰ ਕਿੰਨੀਆਂ ਫਾਈਲਾਂ ਸੇਵ ਕੀਤੀਆਂ ਨੇ। ਜੇ ਫੋਲਡਰ ਦੇ ਅੰਦਰ ਕੋਈ ਵੀ ਫਾਈਲ ਨਹੀਂ ਹੈਗੀ ਤੇ ਫੋਲਡਰ ਸਾਈਜ਼ 0 ਹੋਵੇਗਾ। ਨੈਕਸਟ ਹੈ ਵੱਡੇ ਉੱਤਰਾਂ ਵਾਲੇ ਪ੍ਰਸ਼ਨ। ਤੇ ਪਹਿਲਾ ਪ੍ਰਸ਼ਨ ਹੈ, ਵਿੰਡੋਜ਼ ਐਕਸਪਲੋਰਰ ਕੀ ਹੈ? ਵਿੰਡੋਜ਼ ਐਕਸਪਲੋਰਰ ਨੂੰ ਖੋਲ੍ਹਣ ਦੇ ਵੱਖ-ਵੱਖ ਤਰੀਕੇ ਲਿਖੋ। ਵਿੰਡੋਜ਼ ਐਕਸਪਲੋਰਰ ਨੂੰ ਫਾਈਲ ਐਕਸਪਲੋਰਰ ਵੀ ਕਿਹਾ ਜਾਂਦਾ ਹੈ। ਇਹ ਵਿੰਡੋਜ਼ ਆਪਰੇਟਿੰਗ ਸਿਸਟਮ ਦੀ ਇੱਕ ਮਹੱਤਵਪੂਰਨ ਐਪਲੀਕੇਸ਼ਨ ਹੈ। ਇਸ ਦੀ ਵਰਤੋਂ ਕੰਪਿਊਟਰ ਵਿੱਚ ਮੌਜੂਦ ਡਰਾਈਵਸ, ਫਾਈਲਾਂ ਅਤੇ ਫੋਲਡਰਾਂ ਨੂੰ ਦੇਖਣ ਲਈ ਕੀਤੀ ਜਾਂਦੀ ਹੈ।
ਇਹਦੇ ਵੱਖ-ਵੱਖ ਤਰੀਕੇ ਨੇ ਤੇ ਅੱਜ ਮੈਂ ਇੱਕ ਤਰੀਕਾ ਦੱਸਿਆ ਹੋਇਆ ਹੈ। ਉਹ ਸਟੈਪ ਕੀ ਨੇ? ਨੰਬਰ 1, ਸਟਾਰਟ ਬਟਨ ਤੇ ਕਲਿੱਕ ਕਰੋ। ਨੰਬਰ 2, ਆਲ ਪ੍ਰੋਗਰਾਮਸ ਤੇ ਕਲਿੱਕ ਕਰੋ। ਨੰਬਰ 3, ਅਸੈਸਰੀਜ਼ ਤੇ ਕਲਿੱਕ ਕਰੋ ਤੇ ਨੰਬਰ 4, ਵਿੰਡੋਜ਼ ਐਕਸਪਲੋਰਰ ਤੇ ਕਲਿੱਕ ਕਰੋ। ਜਿਵੇਂ ਤੁਸੀਂ ਵਿੰਡੋ ਐਕਸਪਲੋਰਰ ਤੇ ਕਲਿੱਕ ਕਰੋਗੇ, ਵਿੰਡੋਜ਼ ਐਕਸਪਲੋਰਰ ਦੀ ਵਿੰਡੋ ਤੁਹਾਡੇ ਸਾਹਮਣੇ ਨਜ਼ਰ ਆਵੇਗੀ। ਉਹਦੇ ਲੈਫਟ ਪੇਨ, ਰਾਈਟ ਪੇਨ ਦੋਨੋਂ ਤੁਹਾਨੂੰ ਨਜ਼ਰ ਆ ਜਾਣਗੇ। ਜੇ ਇਹ 'ਚ ਹੋਰ ਐਡ ਕਰਨਾ ਹੋਵੇ, ਵਿੰਡੋ ਜਮਾ ਈ ਕੀ ਦਬਾਓਗੇ, ਉਹਦੇ ਨਾਲ ਵੀ ਵਿੰਡੋਜ਼ ਐਕਸਪਲੋਰਰ ਖੁੱਲ ਜਾਏਗਾ। ਇਸ ਤੋਂ ਇਲਾਵਾ ਤੁਸੀਂ ਰਨ ਬਾਕਸ ਤੇ ਜਾ ਕੇ ਐਕਸਪਲੋਰਰ ਟਾਈਪ ਕਰੋਗੇ ਤੇ ਤਾਂ ਵੀ ਵਿੰਡੋਜ਼ ਐਕਸਪਲੋਰਰ ਖੋਲ ਸਕਦੇ ਹੋ। ਪ੍ਰਸ਼ਨ ਨੰਬਰ 2, ਵਿੰਡੋਜ਼ ਐਕਸਪਲੋਰਰ ਦੇ ਵੱਖਰੇ ਵੱਖਰੇ ਵਿਊ ਬਾਰੇ ਲਿਖੋ। ਵਿੰਡੋਜ਼ ਐਕਸਪਲੋਰਰ ਦੇ 8 ਵਿਊ ਹਨ। ਵਿਊ ਮਤਲਬ ਕਿ ਕਿਹੜੇ-ਕਿਹੜੇ ਤਰੀਕੇ ਨਾਲ ਤੁਸੀਂ ਫਾਈਲਾਂ, ਫੋਲਡਰਸ ਨੂੰ ਵੇਖ ਸਕਦੇ ਹੋ। ਇੱਕ 8 ਵਿਊ ਸਾਹਮਣੇ ਨਜ਼ਰ ਆ ਰਹੇ ਨੇ। ਨੰਬਰ 1, ਐਕਸਟਰਾ ਲਾਰਜ ਆਈਕਨਸ, ਕਿ ਵੱਡੇ ਵੱਡੇ ਆਈਕਨ ਨਜ਼ਰ ਆਉਣਗੇ। Number 2, large icons, extra large ਤੋਂ ਥੋੜੇ ਜਿਹੇ ਛੋਟੇ ਜਿਹੇ। ਨੰਬਰ 3, ਮੀਡੀਅਮ ਆਈਕਨਸ, ਇਹ ਮੀਡੀਅਮ ਫਾਰਮ 'ਚ ਨਜ਼ਰ ਆਉਣਗੇ। ਸਮਾਲ ਆਈਕਨ, ਬਹੁਤ ਜ਼ਿਆਦਾ ਛੋਟੇ ਛੋਟੇ ਆਈਕਨ ਨਜ਼ਰ ਆਉਣਗੇ। ਤੇ ਜਿਹੜਾ ਲਿਸਟ ਵਾਲਾ ਵਿਊ ਹੈ, ਇਹ ਲਿਸਟ ਦੀ ਫਾਰਮ 'ਚ ਤੁਹਾਡੀ ਫਾਈਲਾਂ ਦੇ ਫੋਲਡਰਸ ਨੂੰ ਦਿਖਾਏਗਾ। ਤੇ ਡਿਟੇਲਸ ਵਿਊ, ਇਹ ਫਾਈਲ ਜਾਂ ਫੋਲਡਰ ਦੀ ਫੁੱਲ ਇਨਫੋਰਮੇਸ਼ਨ ਦੱਸੇਗਾ ਕਿ ਫਾਈਲ ਦਾ ਨਾਮ ਕੀ ਹੈ, ਫਾਈਲ ਦੀ ਟਾਈਪ ਕੀ ਹੈ, ਫਾਈਲ ਨੂੰ ਕਿਹੜੀ ਤਰੀਕ ਨੂੰ ਤੁਸੀਂ ਅਪਡੇਟ ਕੀਤਾ ਹੈ, ਮੋਡੀਫਾਈ ਕੀਤਾ ਹੈ। ਨੰਬਰ 7, ਟਾਈਲਸ, ਇਹ ਤੁਹਾਡੀ ਫਾਈਲਸ ਨੂੰ ਟਾਈਲਸ ਦੀ ਫਾਰਮ 'ਚ ਦਿਖਾਏਗਾ। ਤੇ ਲਾਸਟ ਹੈ ਨੰਬਰ 8, ਕੰਟੈਂਟ, ਇਹ ਕੰਟੈਂਟ ਫਾਰਮ 'ਚ ਦਿਖਾਏਗਾ। ਇਹਦੇ ਲਈ ਤੁਸੀਂ ਵਿੰਡੋਜ਼ ਐਕਸਪਲੋਰਰ ਖੋਲ੍ਹ ਕੇ ਇਹਦੇ ਵੱਖ-ਵੱਖ ਵਿਊਜ਼ ਤੇ ਕਲਿੱਕ ਕਰਕੇ ਦੇਖ ਸਕਦੇ ਹੋ ਕਿ ਕਿਹੜਾ ਵਿਊ ਕਿਵੇਂ ਫਾਈਲ ਜਾਂ ਫੋਲਡਰ ਨੂੰ ਦਿਖਾਉਂਦਾ ਹੈ। ਪ੍ਰਸ਼ਨ ਨੰਬਰ 3, ਵਿੰਡੋਜ਼ ਵਿੱਚ ਡੈਸਕਟਾਪ ਨੂੰ ਕਸਟਮਾਈਜ਼ ਕਰਨ ਸੰਬੰਧੀ ਆਪਸ਼ਨਾਂ ਬਾਰੇ ਜਾਣਕਾਰੀ ਦਿਓ ਕਿ ਡੈਸਕਟਾਪ ਨੂੰ ਕਿਵੇਂ ਆਪਾਂ ਬਦਲ ਸਕਦੇ ਹਾਂ। ਵਿੰਡੋ ਵਿੱਚ ਡੈਸਕਟਾਪ ਨੂੰ ਕਸਟਮਾਈਜ਼ ਕਰਨ ਦੇ ਆਪਸ਼ਨ ਹੇਠ ਲਿਖੇ ਅਨੁਸਾਰ ਹਨ। ਨੰਬਰ 1, themes. ਥੀਮ ਸਾਡੇ ਕੰਪਿਊਟਰ ਵਿੱਚ ਤਸਵੀਰਾਂ, ਰੰਗਾਂ ਅਤੇ ਆਵਾਜ਼ਾਂ ਦਾ ਸੁਮੇਲ ਹੈ। ਜਿੱਦਾਂ ਮੋਬਾਈਲ 'ਚ ਥੀਮ ਹੁੰਦੇ ਨੇ, ਉਹਦੇ ਨਾਲ ਆਪਾਂ ਬੈਕਗ੍ਰਾਉਂਡ ਸਟਾਈਲ ਵਗੈਰਾ ਚੇਂਜ ਕਰ ਸਕਦੇ ਹਾਂ। ਉਸੇ ਤਰ੍ਹਾਂ ਕੰਪਿਊਟਰ ਦੇ ਅੰਦਰ ਵੀ ਥੀਮ ਹੁੰਦੇ ਨੇ, ਜਿਹਦੇ ਨਾਲ ਅਸੀਂ ਬੈਕਗ੍ਰਾਉਂਡ ਤਸਵੀਰ, ਉਹਨਾਂ ਦਾ ਕਲਰਸ ਤੇ ਸਾਊਂਡਸ ਜਿਹੜੀਆਂ ਉਹ ਦੇਖ ਸਕਦੇ ਹਾਂ। ਨੰਬਰ 2, ਡੈਸਕਟਾਪ background. ਇਸ ਨੂੰ background ਵੀ ਕਿਹਾ ਜਾਂਦਾ ਹੈ। ਇਸ ਦੀ ਵਰਤੋਂ ਵਾਲਪੇਪਰ ਸੈੱਟ ਕਰਨ ਲਈ ਕੀਤੀ ਜਾਂਦੀ ਹੈ। ਵਾਲਪੇਪਰ ਇੱਕ ਤਸਵੀਰ ਹੁੰਦੀ ਹੈ ਜਿਸ ਨੂੰ ਅਸੀਂ ਡੈਸਕਟਾਪ ਦੀ background ਤੇ ਲਗਾ ਸਕਦੇ ਹਾਂ। ਜਿਵੇਂ ਤੁਸੀਂ ਮੋਬਾਈਲ 'ਚ ਨਵਾਂ ਫੋਨ ਲੈਂਦੇ ਹੋ, ਉਹਦੀ ਬਲੂ ਸਕਰੀਨ ਜਾਂ ਰੈੱਡ ਸਕਰੀਨ ਨਜ਼ਰ ਆਉਂਦੀ ਹੈ। ਤੁਸੀਂ ਬਾਅਦ ਵਿੱਚ ਆਪਣੀ ਕੋਈ ਕਲਿੱਕ ਕੀਤੀ ਹੋਈ ਫੋਟੋ ਉਹਦੀ background ਤੇ ਸੈੱਟ ਕਰ ਸਕਦੇ ਹੋ। ਉਸ ਨੂੰ ਵਾਲਪੇਪਰ ਜਾਂ ਡੈਸਕਟਾਪ background ਕਿਹਾ ਜਾ ਸਕਦਾ ਹੈ। Number 3, screen saver. Screen saver ਇੱਕ ਗ੍ਰਾਫਿਕਸ ਪ੍ਰੋਗਰਾਮ ਹੁੰਦਾ ਹੈ। ਜੇਕਰ ਅਸੀਂ ਕੰਪਿਊਟਰ ਨੂੰ ਕੁਝ ਸਮੇਂ ਲਈ ਬਿਨਾਂ ਵਰਤੇ ਖਾਲੀ ਛੱਡ ਦਿੰਦੇ ਹਾਂ ਤਾਂ screen saver ਆਪਣੇ ਆਪ ਚੱਲ ਪੈਂਦਾ ਹੈ। screen saver ਵਿੱਚ ਆਮ ਤੌਰ ਤੇ ਐਨੀਮੇਟਡ ਤਸਵੀਰਾਂ ਹੁੰਦੀਆਂ ਨੇ। ਮੀਨਸ ਕਿ ਆਪਾਂ ਕੰਪਿਊਟਰ ਦੇ ਵਿੱਚ ਕੀਬੋਰਡ, ਮਾਊਸ ਨੂੰ ਥੋੜ੍ਹੀ ਦੇਰ ਲਈ ਟੱਚ ਨਹੀਂ ਕਰਦੇ ਤੇ ਆਪਾਂ screen saver ਸੈੱਟ ਕੀਤਾ ਹੋਇਆ ਹੈ, ਆਪਣੇ ਆਪ ਹੀ ਕੁਝ ਮੂਵ ਕਰਦੀ ਹੋਈ ਤਸਵੀਰਾਂ ਤੁਹਾਨੂੰ ਸਾਹਮਣੇ ਨਜ਼ਰ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ, ਜਿਹਨਾਂ ਨੂੰ screen saver ਕਿਹਾ ਜਾਂਦਾ ਹੈ।
ਨੰਬਰ 4, ਅਸੀਂ ਸੈਂਡ ਟੂ ਆਪਸ਼ਨ ਦੀ ਵਰਤੋਂ ਕਰਕੇ ਕਿਸੇ ਆਈਟਮ ਨੂੰ ਕਿਵੇਂ ਕਾਪੀ ਕਰ ਸਕਦੇ ਹਾਂ? ਸੈਂਡ ਟੂ ਆਪਸ਼ਨ ਦੀ ਵਰਤੋਂ ਕਰਕੇ ਕਿਸੇ ਆਈਟਮ ਨੂੰ ਕਾਪੀ ਕਰਨ ਦੇ ਕਦਮ ਹੇਠ ਲਿਖੇ ਅਨੁਸਾਰ ਹਨ। ਨੰਬਰ 1, ਉਸ ਆਈਟਮ ਤੇ ਕਲਿੱਕ ਕਰੋ ਜਿਸ ਨੂੰ ਤੁਸੀਂ ਕਾਪੀ ਕਰਨਾ ਚਾਹੁੰਦੇ ਹੋ। ਨੰਬਰ 2, ਉਸ ਆਈਟਮ ਤੇ ਮਾਊਸ ਦਾ ਸੱਜਾ ਬਟਨ ਕਲਿੱਕ ਕਰੋ। ਨੰਬਰ 3, ਹੁਣ ਇੱਕ ਮੀਨੂ ਨਜ਼ਰ ਆਵੇਗਾ, ਉਹ ਕੁਝ ਇਸ ਤਰ੍ਹਾਂ ਨਜ਼ਰ ਆਵੇਗਾ। ਸੈਂਡ ਟੂ ਆਪਸ਼ਨ ਤੇ ਕਲਿੱਕ ਕਰੋ। ਤੁਸੀਂ ਦੇਖ ਸਕਦੇ ਹੋ ਤੇ ਸੈਂਡ ਟੂ ਆਪਸ਼ਨ ਨਜ਼ਰ ਆ ਰਿਹਾ ਹੈ ਜਿੱਥੇ ਮੇਰਾ ਪੁਆਇੰਟਰ ਹੈ। ਇਸ ਤੋਂ ਬਾਅਦ ਹੁਣ ਇੱਕ ਮੀਨੂ ਨਜ਼ਰ ਆਵੇਗਾ ਜੋ ਵੱਖ-ਵੱਖ ਲੋਕੇਸ਼ਨਸ ਬਾਰੇ ਦੱਸਿਆ। ਦੇਖ ਸਕਦੇ ਹੋ Bluetooth, compress zip folder, desktop, document, ਅਲੱਗ-ਅਲੱਗ ਆਪਸ਼ਨ ਨਜ਼ਰ ਆ ਰਹੇ ਨੇ। ਲੋੜੀਂਦੀ ਲੋਕੇਸ਼ਨ ਤੇ ਕਲਿੱਕ ਕਰੋ ਜਿੱਥੇ ਤੁਸੀਂ ਫਾਈਲ ਲੈ ਕੇ ਜਾਣਾ ਚਾਹੁੰਦੇ ਹੋ, ਉਹਨਾਂ 'ਚ ਕਿਸੇ ਕਲਿੱਕ ਕਰ ਦਿਓ। ਜਿੱਦਾਂ ਮੈਂ ਡੈਸਕਟਾਪ ਤੇ ਕਲਿੱਕ ਕਰ ਦਿੰਦਾ, ਇਹਦੇ ਨਾਲ ਕੀ ਹੋਏਗਾ ਕਿ ਜਿਹੜੀ ਆਈਟਮ ਤੁਸੀਂ ਚੁਣੀ ਹੋਈ ਹੈ ਉਹਦਾ ਡੈਸਕਟਾਪ ਤੇ ਇੱਕ ਸ਼ਾਰਟਕਟ ਬਣ ਜਾਵੇਗਾ। ਪੰਜਵਾਂ ਪ੍ਰਸ਼ਨ ਹੈ, ਸਕਰੀਨ ਸੇਵਰ ਸੰਬੰਧੀ ਜਾਣਕਾਰੀ ਦਿਓ। ਇਹਦੇ ਬਾਰੇ ਤੁਹਾਨੂੰ ਪਹਿਲੇ ਵੀ ਦੱਸ ਚੁੱਕੇ ਹਾਂ। ਸਕਰੀਨ ਸੇਵਰ ਇੱਕ ਗ੍ਰਾਫਿਕਸ ਪ੍ਰੋਗਰਾਮ ਹੁੰਦਾ ਹੈ। ਜੇਕਰ ਅਸੀਂ ਕੰਪਿਊਟਰ ਨੂੰ ਕੁਝ ਸਮੇਂ ਲਈ ਬਿਨਾਂ ਵਰਤੇ ਖਾਲੀ ਛੱਡ ਦਿੰਦੇ ਹਾਂ ਤਾਂ ਸਕਰੀਨ ਸੇਵਰ ਆਪਣੇ ਆਪ ਚੱਲ ਪੈਂਦਾ ਹੈ। ਸਕਰੀਨ ਸੇਵਰ ਵਿੱਚ ਆਮ ਤੌਰ ਤੇ ਐਨੀਮੇਟਿਡ ਤਸਵੀਰਾਂ ਹੁੰਦੀਆਂ ਹਨ। ਤੁਸੀਂ ਕਈ ਵਾਰ ਦੇਖਿਆ ਹੋਣਾ ਹੈ ਕਿ ਤੁਸੀਂ ਆਪਣਾ ਲੈਪਟਾਪ ਜਾਂ ਕੰਪਿਊਟਰ ਤੇ ਕੰਮ ਕਰ ਰਹੇ ਹੋ, ਤੁਸੀਂ ਨਾ ਹੀ ਮਾਊਸ ਨੂੰ ਯੂਜ਼ ਕੀਤਾ ਹੈ ਤੇ ਨਾ ਹੀ ਕੀਬੋਰਡ ਨੂੰ, ਤੇ ਕੁਝ ਸਮੇਂ ਬਾਅਦ ਆਪਣੇ ਆਪ ਹੀ ਸਕਰੀਨ ਤੇ ਤੁਹਾਨੂੰ ਕੁਝ ਬਬਲਸ ਜਾਂ ਤਸਵੀਰਾਂ ਮੂਵ ਕਰਦੀਆਂ ਨਜ਼ਰ ਆਉਂਦੀਆਂ ਨੇ। ਉਸ ਨੂੰ ਸਕਰੀਨ ਸੇਵਰ ਕਿਹਾ ਜਾਂਦਾ ਹੈ। ਸਕਰੀਨ ਸੇਵਰ ਅਸੀਂ ਮੋਬਾਈਲ 'ਚ ਵੀ ਲਗਾ ਸਕਦੇ ਹਾਂ ਤੇ ਕੰਪਿਊਟਰ ਵਿੱਚ ਵੀ। ਹੁਣ ਤੁਹਾਨੂੰ ਦੱਸਾਂਗਾ ਕਿ ਕੰਪਿਊਟਰ ਦੇ ਵਿੱਚ ਅਸੀਂ ਸਕਰੀਨ ਸੇਵਰ ਕਿਵੇਂ ਲਾਗੂ ਕਰ ਸਕਦੇ ਹਾਂ। ਨੰਬਰ 1, ਡੈਸਕਟਾਪ ਦੀ ਖਾਲੀ ਥਾਂ ਤੇ ਮਾਊਸ ਦਾ ਸੱਜਾ ਬਟਨ ਕਲਿੱਕ ਕਰੋ। ਨੰਬਰ 2, ਪਰਸਨਲਾਈਜ਼ ਆਪਸ਼ਨ ਤੇ ਕਲਿੱਕ ਕਰੋ। ਨੰਬਰ 3, ਹੁਣ ਇੱਕ ਵਿੰਡੋ ਨਜ਼ਰ ਆਵੇਗੀ। ਨੰਬਰ 4, ਲੋਕ ਸਕਰੀਨ ਆਪਸ਼ਨ ਤੇ ਕਲਿੱਕ ਕਰੋ। Number 5, screen saver settings option ਤੇ ਕਲਿੱਕ ਕਰੋ। ਹੁਣ ਇੱਕ ਡਾਇਲੌਗ ਬਾਕਸ ਨਜ਼ਰ ਆਵੇਗਾ। ਇਸ ਡਾਇਲੌਗ ਬਾਕਸ ਵਿੱਚੋਂ ਕਿਸੇ ਇੱਕ ਸਕਰੀਨ ਸੇਵਰ ਦੀ ਚੋਣ ਕਰੋ ਅਤੇ ਓਕੇ ਬਟਨ ਤੇ ਕਲਿੱਕ ਕਰੋ। ਤੇ ਇਸ ਨਾਲ ਕੀ ਹੋਏਗਾ, ਜਿਹੜਾ ਸਕਰੀਨ ਸੇਵਰ ਤੁਸੀਂ ਲਗਾਇਆ ਉਹ ਸੈੱਟ ਹੋ ਜਾਏਗਾ ਤੇ ਤੁਸੀਂ ਉਹਦੀ ਟਾਈਮਿੰਗ ਵੀ ਸੈੱਟ ਕਰ ਸਕਦੇ ਹੋ ਕਿ ਸਕਰੀਨ ਸੇਵਰ 1 ਮਿੰਟ ਬਾਅਦ, 2 ਮਿੰਟ ਬਾਅਦ, ਕਿੰਨੇ ਮਿੰਟ ਬਾਅਦ ਚੱਲੇ, ਜਦੋਂ ਤੁਸੀਂ ਕੀਬੋਰਡ ਜਾਂ ਮਾਊਸ ਨੂੰ ਟੱਚ ਨਹੀਂ ਕਰੋਗੇ। ਤੇ ਅੱਜ ਲਈ ਇੰਨਾ ਹੀ। ਅਗਲੀ ਵਾਰੀ ਫੇਰ ਕਿਸੇ ਨਵੇਂ ਟੌਪਿਕ ਨਾਲ ਮਿਲਾਂਗੇ। ਜੇਕਰ ਤੁਹਾਡੀ ਕੋਈ ਕੁਐਰੀ ਹੈ ਤਾਂ ਤੁਸੀਂ ਕਮੈਂਟ ਸੈਕਸ਼ਨ 'ਚ ਪੁੱਛ ਸਕਦੇ ਹੋ ਜਾਂ ਆਪਣੇ ਕੰਪਿਊਟਰ ਅਧਿਆਪਕ ਦੀ ਮਦਦ ਲੈ ਸਕਦੇ ਹੋ। ਧੰਨਵਾਦ।